ਸਵਾਗਤ ਹੈ ਪੰਜਾਬ ਨਿਊਜ਼ ਸੱਤ ਦੇ ਵਿੱਚ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਗੁਰਦੁਆਰਾ ਰਵਿਦਾਸ ਮਹੱਲਾ ਜੋਗੀਆਂ ਵਾਲੇ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ।
ਸਵਾਗਤ ਹੈ ਪੰਜਾਬ ਨਿਊਜ਼ ਸੱਤ ਦੇ ਵਿੱਚ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਗੁਰਦੁਆਰਾ ਰਵਿਦਾਸ ਮਹੱਲਾ ਜੋਗੀਆਂ ਵਾਲਾ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ।
ਭਗਤ ਰਵਿਦਾਸ ਜੀ ਆਪਣੀ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਹਨ।
ਇਸ ਮੌਕੇ ਅਕਾਲੀ ਦਲ ਦੇ ਨੇਤਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਡੀਟੀਓ ਕਰਨ ਸਿੰਘ ਨੇ ਹਾਜ਼ਰੀ ਲਗਵਾਈ।
ਸੰਗਤਾਂ ਵੱਲੋਂ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਹੈ।
ਇਸ ਮੌਕੇ ਹੋਰ ਵੀ ਸ਼ਹਿਰ ਦੇ ਮੋਹਤਬਰ ਨੇ
ਵਾਹਿਗੁਰੂ ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ ਦੇ ਮਹਾਵਾਕ ਅਨੁਸਾਰ ਸ਼੍ਰੋਮਣੀ ਭਗਤ ਰਵਿਦਾਸ ਜੀ ਪ੍ਰਕਾਸ਼ ਦਿਹਾੜਾ ਹੈ।
ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈ।
ਸਮੂਹ ਸੰਗਤਾਂ ਨੇ ਇਸ ਸਮਾਗਮ ਦੇ ਵਿੱਚ ਪਰਸੋਂ ਰੋਜ਼ ਤੋਂ ਆਪਦੀ ਸਥਾਨਾਂ ਉੱਪਰ ਧੁਰ।
ਕੋਟ ਪਰਾਧੀ ਤਰਿਆ ਰੇ, ਸੇ ਫਿਰ ਗਰਭਾਸ ਨਾ ਪਰਿਆ ਰੇ। ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵੀਂ। ਮਿਲੈ ਸੁਖ ਨਾਮ ਹਰ ਸਤਿਗੁਰ ਆਇ ਚਿੰਤਾ ਲਾਹੇ ਹਮਾਰੀ। ਰਹਾਉ। ਅਵਰ ਨ ਸੁਝੈ ਤੁਝੀ ਠਾਰ, ਹਾਰ ਪਰਿਓ ਤੁਧਾਰੀ। ਲੇਖਾ ਛੋਜ ਅਲੇਖੈ ਛੁਟਹਿ, ਹਮ ਨਿਰਗੁਣ ਲਿਓ ਉਗਾਰੀ। ਸਤ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਦੇ ਅੰਦਰ ਜੁੜ ਮਿਲ ਬੈਠੀ ਪਿਆਰੀ ਸਾਧ ਸੰਗਤ ਜੀਓ, ਆਪ ਸਾਰੀਆਂ ਸੰਗਤਾਂ ਦਾ, ਮੰਤਰੀ ਸਾਹਿਬਾਨਾਂ ਦਾ, ਜਿਹੜੇ ਵੀ ਆ ਕਰਕੇ ਗੁਰੂ ਘਰ ਵਿੱਚ ਨਤਮਸਤਕ ਹੋਏ ਹਨ, ਲੰਗਰ ਤਿਆਰ ਕੀਤਾ ਗਿਆ ਹੋਇਆ, ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਸਾਹਿਬ ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਸਾਡੇ ਵਿਚਕਾਰ ਪਹੁੰਚੇ ਨੇ। ਅਸੀਂ ਆਪਣੀ ਪ੍ਰਬੰਧਕ।
ਕਮੇਟੀ ਬਾਬਾ ਦਰਸ਼ਨ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ, ਰਾਮ ਜੀ, ਉਹਨਾਂ ਦਾ ਵੀ ਨਿੱਘਾ ਸਵਾਗਤ ਕਰਦੇ ਹਾਂ ਔਰ ਜਿੰਨੇ ਵੀ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸੰਗਤ ਨੂੰ ਵਧਾਈ ਦੇਣਗੇ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਸ਼ੋਭਿਤ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗਾਂ ਨੂੰ ਦੁਨੀਆ ਦੇ ਹਰ ਕੋਨੇ ਵਿੱਚ ਮਨੁੱਖਤਾ ਦੀ ਭਲਾਈ ਸੋਚਣ ਵਾਲੇ ਹਰ ਇਨਸਾਨ ਨੂੰ ਅੱਜ ਦੇ ਇਸ ਮਹਾਨ ਪਵਿੱਤਰ ਦਿਹਾੜੇ ਦੀ, ਜਿਸ ਦਿਹਾੜੇ ਨੂੰ ਅਸੀਂ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਵਸ ਦੇ ਤੌਰ ਤੇ ਬੜੇ ਚਾਵਾਂ ਤੇ ਖੁਸ਼ੀਆਂ ਨਾਲ ਮਨਾ ਰਹੇ ਹਾਂ, ਉਹਦੀ ਮੁਬਾਰਕਬਾਦ ਦਿੰਦਾ, ਖੁਸ਼ੀ ਮਹਿਸੂਸ ਕਰਦਾ ਕਿ ਮੋਰਿੰਡੇ ਦੀ ਧਰਤੀ ਤੇ ਬੱਚੇ ਵੀ, ਮਾਵਾਂ ਵੀ, ਨੌਜਵਾਨ, ਬਜ਼ੁਰਗ ਸਾਰੇ ਸੰਗਤ ਦੇ ਰੂਪ ਵਿੱਚ ਜੁੜ ਕੇ ਬੈਠੇ ਨੇ। ਇਹੀ ਕੰਸੈਪਟ ਸੀ ਗੁਰੂ ਰਵਿਦਾਸ ਜੀ ਦਾ। ਉਹਨਾਂ ਨੇ ਕਿਹਾ ਵੀ ਇੱਕ ਐਸਾ ਸ਼ਹਿਰ ਹੋਵੇ, ਐਸਾ ਦੇਸ਼ ਹੋਵੇ ਜਿੱਥੇ ਸਾਰੇ ਬਰਾਬਰ ਹੋਣ, ਕੋਈ ਊਚ ਨੀਚ ਨਾ ਹੋਵੇ, ਕੋਈ ਤਗੜਾ ਕਮਜ਼ੋਰ ਨਾ ਹੋਵੇ, ਕੋਈ ਅਮੀਰ ਗਰੀਬ ਦਾ ਪਾੜਾ ਨਾ ਹੋਵੇ, ਪਰ ਇੰਨੀ ਸ਼ਾਂਤੀ ਹੋਏਗੀ, ਇੰਨਾ ਪਿਆਰ ਦਾ ਵਾਤਾਵਰਨ ਹੋਏਗਾ, ਇੰਨੀ ਸਦਭਾਵਨਾ ਹੋਏਗੀ ਕਿ ਸਾਰੀ ਕੁੜੱਤਣ, ਸਾਰਾ ਖਿਚਾਅ, ਸਾਰਾ ਟਕਰਾਅ, ਸਾਰੇ ਵਿਵਾਦ ਖਤਮ ਹੋ ਜਾਣਗੇ। ਐਸਾ ਸਥਾਨ ਬੇਗਮਪੁਰਾ ਦਾ ਉਹਨਾਂ ਨੇ ਇੱਕ ਕੰਸੈਪਟ ਲੈ ਕੇ ਦਿਮਾਗ ਦੇ ਵਿੱਚ ਲਿਆ ਸੀ ਔਰ ਇਸ ਤਰ੍ਹਾਂ ਦਾ ਸੰਸਾਰ ਦੇਖਣਾ ਚਾਹੁੰਦੇ ਸੀ। ਔਰ ਮੈਂ ਕਹਿ ਸਕਦਾ ਕਿ ਦੁਨੀਆ ਦੀਆਂ ਸਰਕਾਰਾਂ ਸੱਚੀ ਮੁੱਚੀ ਗੁਰੂ ਰਵਿਦਾਸ ਜੀ ਦੇ ਇਸ ਬੇਗਮਪੁਰੇ ਦੇ ਕੰਸੈਪਟ ਨੂੰ ਬਣਾ ਲੈਣ, ਨਾ ਮਿਜ਼ਾਈਲਾਂ ਦੀ ਲੋੜ ਆ, ਨਾ ਟੈਂਕਾਂ ਦੀ ਲੋੜ ਆ, ਨਾ ਸਰਹੱਦਾਂ ਤੇ ਖੂਨ ਡੋਲਣ ਦੀ ਲੋੜ ਆ, ਨਾ ਆ ਹੁਣ ਸ਼ੰਭੂ ਬਾਰਡਰ ਤੇ ਲਹੂ ਲੁਹਾਨ ਹੋਣ ਦੀ ਕਿਸਾਨਾਂ ਨੂੰ ਲੋੜ ਆ, ਖਨੌਰੀ ਬਾਰਡਰ ਤੇ ਨਾ ਗੋਲੀਆਂ ਖਾਣ ਦੀ ਲੋੜ ਆ।
ਮਤਲਬ ਇੱਕ ਸੁਖੀ, ਸ਼ਾਂਤੀ ਤੇ ਸਦਭਾਵਨਾ ਵਾਲਾ ਮਾਹੌਲ ਬਣ ਸਕਦਾ। ਸੋ ਅੱਜ ਜਦੋਂ ਅਸੀਂ ਐਸੇ ਮੌਕੇ ਤੇ ਪ੍ਰਕਾਸ਼ ਦਿਹਾੜਾ ਗੁਰੂ ਰਵਿਦਾਸ ਜੀ ਦਾ ਮਨਾਉਣ ਆਏ ਹਾਂ, ਤਾਂ ਮੈਂ ਸਮਝਦਾ ਕਿ ਉਹ ਸੋਚ ਤੋਂ ਪ੍ਰੇਰਨਾ ਲੈ ਕੇ ਜਾਣੀ ਆ। ਅਸੀਂ ਕੋਸ਼ਿਸ਼ ਕਰਨੀ ਆ ਕਿ ਆਪਣੇ ਵਿੱਚ ਜਿਹੜੇ ਵੀ ਮਾੜੇ ਮੋਟੇ ਦਬਾਅ, ਟਕਰਾਅ, ਵਿਵਾਦ, ਤਣਾਅ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੰਨੀ ਮਾਇਆ ਉਹਨਾਂ ਦੇ ਘਰੇ ਪਈ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਜਾਇਦਾਦਾਂ ਕਿੰਨੀਆਂ ਨੇ, ਦੂਜੇ ਪਾਸੇ ਇੱਕ ਇੱਕ ਬੁਰਕੀ ਰੋਟੀ ਨੂੰ ਤਰਸ ਰਹੇ ਇਨਸਾਨ ਚ ਰੁਲਦੇ ਆਪਾਂ ਦੇਖ ਰਹੇ ਆ। ਸੋ ਅੱਜ ਦੇ ਸਮਾਜ ਨੂੰ ਬਰਾਬਰਤਾ ਤੇ ਲਿਆਉਣਾ ਤਾਂ ਗੁਰੂ ਰਵਿਦਾਸ ਜੀ ਦੀ ਉਸ ਮਹਾਨ ਸੋਚ ਤੇ ਚੱਲਣ ਦੀ ਪ੍ਰੇਰਨਾ ਲੈ ਕੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ ਜੋ ਸਾਡੀ ਬਾਣੀ ਕਹਿੰਦੀ ਆ, ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਕਹਿ ਕੇ ਗਏ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੇ ਖੋਜ ਸ਼ਬਦ ਮੈਂ ਲੇਹ। ਕਹਿੰਦੇ ਜਿਹਨੇ ਪ੍ਰਮਾਤਮਾ ਨੂੰ ਮਿਲਣਾ, ਜਿਹਨੇ ਰੱਬ ਨੂੰ ਮਿਲਣਾ, ਉਹ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਵਿੱਚੋਂ ਲੱਭ ਸਕਦਾ। ਇਹ ਗੁਰੂ ਕਲਗੀਧਰ ਪਾਤਸ਼ਾਹ ਕਹਿ ਕੇ ਗਏ ਨੇ ਆਪਾਂ ਨੂੰ। ਸੋ ਇਸੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼੍ਰੋਮਣੀ ਭਗਤ ਰਵਿਦਾਸ ਜੀ ਦੀ ਬਾਣੀ ਦਰਜ ਆ, ਜਿਹਨੂੰ ਆਪਾਂ ਗੁਰੂ ਦਾ ਦਰਜਾ ਦਿੰਦੇ ਹਾਂ। ਸੋ ਅੱਜ ਬੜੀ ਖੁਸ਼ੀ ਆ, ਮੈਂ ਇੱਥੋਂ ਦੇ ਸਾਰੇ ਪ੍ਰਬੰਧਕਾਂ ਦਾ, ਬਾਬਾ ਜੀ ਦਾ ਖਾਸ ਤੌਰ ਤੇ ਤੇ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਸਾਡੇ ਮੁੱਖ ਸੇਵਾਦਾਰ ਨੇ ਸਰਦਾਰ ਕਰਨ ਸਿੰਘ ਜੀ ਡੀਟੀਓ, ਜਿਨ੍ਹਾਂ ਦਾ ਪਰਿਵਾਰ ਦਾਦੇ ਨਾਨੇ ਇਸੇ ਵਿਰਾਸਤ ਦੇ ਵਿੱਚੋਂ ਨੇ, ਜੋ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਨੇ ਵਿਰਾਸਤ ਸਾਨੂੰ ਦਿੱਤੀ ਆ, ਉਸ ਵਿਰਾਸਤ ਦੇ ਵਿੱਚੋਂ ਇਹਨਾਂ ਦੇ ਨਾਨਾ ਜੀ ਸਾਹਿਬ ਗੁਰਬਖਸ਼ ਸਿੰਘ ਜੀ, ਸ਼ਹੀਦ ਗੁਰਬਖਸ਼ ਸਿੰਘ ਜੀ ਔਰ ਅਕਾਲ ਤਖਤ ਸਾਹਿਬ ਦੇ ਜਿਨ੍ਹਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਕਮੇਟੀ ਕਹਿ ਲਓ, ਥਿੰਕ ਟੈਂਕ ਕਹਿ ਲਓ, ਉਹਦੇ ਮੁੱਢਲੇ ਮੈਂਬਰ ਉਹ ਮੁੱਖ ਸੇਵਾਦਾਰ ਦੇ ਤੌਰ ਤੇ ਤੁਹਾਡੇ ਕੋਲ ਸੇਵਾ ਕਰਦੇ ਨੇ। ਪੰਮੀ ਜੀ ਬੈਠੇ ਨੇ, ਸੈਣੀ ਸਾਹਿਬ, ਕੰਗ ਸਾਹਿਬ ਬੈਠੇ ਨੇ, ਬਿੱਟੂ ਕੰਗ ਜੀ ਤੇ ਬੱਲ ਜੀ ਸਾਡਾ ਬੇਟਾ, ਹੋਰ ਸਾਰੇ ਸੱਜਣ, ਖਾਸ ਤੌਰ ਤੇ ਤੀਰਥ ਤੀਰਥ ਦੱਬੇ ਕੁਚਲੇ ਕਮਜ਼ੋਰ ਲੋਕਾਂ ਨੂੰ ਸਮਾਜ ਦੇ ਵਿੱਚ ਉੱਚਾ ਚੱਕਣ ਦੇ ਵਿੱਚ ਹਮੇਸ਼ਾ ਯਤਨ ਕਰਦਾ। ਸਾਡੇ ਵਕੀਲ ਸਾਹਿਬ ਬੜੇ ਹਿੰਮਤੀ ਨੇ, ਨਾਲ ਸਹਿਯੋਗ ਦਿੰਦੇ ਨੇ। ਸੋ ਸੁੱਖਾ ਜੀ, ਮੇਰਾ ਖਿਆਲ ਆ ਵੀ ਸਾਰੇ ਇਲਾਕੇ ਦੇ ਨਾਮਵਰ ਲੋਕ ਅੱਜ ਦੇ ਇਸ ਮਹਾਨ ਪਵਿੱਤਰ ਦਿਹਾੜੇ ਤੇ ਹਾਜ਼ਰੀ ਭਰ ਰਹੇ ਨੇ। ਮੈਂ ਸਾਰਿਆਂ ਵੱਲੋਂ ਤੁਹਾਨੂੰ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਥਾਵਾਂ ਤੇ ਅੱਜ ਇਹ ਸਾਰੇ ਪ੍ਰੋਗਰਾਮ ਨੇ, ਕੋਈ ਜਗ੍ਹਾ ਐਸੀ ਨਹੀਂ ਜਿੱਥੇ ਨਾ ਹੋਵੇ। ਡੀਟੀਓ ਸਾਹਿਬ ਨੇ ਵੀ।
ਸਰਦਾਰ ਕਰਨ ਸਿੰਘ ਜੀ ਡੀਡੀਓ ਸਾਹਿਬ।
ਮੈਂ ਅੱਜ ਜਿੰਨੀ ਵੀ ਸੰਗਤ ਬੈਠੀ ਹੈ ਜੁਗੋ ਜੁਗੋ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਔਰ ਜਿਹਦੇ ਵਿੱਚ ਬਹੁਤ ਵੱਡਾ ਹਿੱਸਾ ਜਗਤ ਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਮੌਜੂਦ ਹੈ, ਉਹਨਾਂ ਦੇ ਅੱਜ ਪ੍ਰਕਾਸ਼ ਉਤਸਵ ਦੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਤੇ ਮੈਂ ਆਸ ਕਰਦਾ ਹਾਂ ਕਿ ਆਪਾਂ ਇਸ ਸਮਾਜ ਦੇ ਵਿੱਚ ਜੋ ਫੈਲੀ ਹੋਈ ਨੈਗੇਟਿਵਿਟੀ ਹੈ ਤੇ ਇੱਕ ਦੂਜੇ ਨੂੰ ਜੋ ਸਾਰੇ ਆਹ ਸੋਸ਼ਲ ਮੀਡੀਆ ਤੇ ਤੇ ਹੋਰ ਮੀਡੀਆ ਤੇ ਇੱਕ ਦੂਜੇ ਦੀ ਨਿੰਦਿਆ 'ਚ ਲੱਗੇ ਹੋਏ ਆ, ਆਪਾਂ ਇੱਥੋਂ ਪ੍ਰਣ ਕਰਕੇ ਜਾਵਾਂਗੇ ਕਿ ਆਪਣੇ ਔਰ ਪੁਰਾਣੇ ਦੀ ਪਛਾਣ, ਆਪਣੇ ਔਰ ਬਗਾਨੇ ਦੀ ਪਛਾਣ ਕਰਦੇ ਹੋਏ ਆਪਾਂ ਇੱਕ ਇਹ ਜੋ ਸ਼ਬਦ ਹੈ ਵੀ ਹਮ ਨਹੀਂ ਚੰਗੇ ਬੁਰਾ ਨਾ ਕੋਏ ਦੇ ਉੱਪਰ ਪਹਿਰਾ ਦਿੰਦੇ ਹੋਏ ਔਰ ਰਵਿਦਾਸ ਮਹਾਰਾਜ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਉੱਪਰ ਚੱਲਦੇ ਹੋਏ ਆਪਾਂ ਆਪਣਾ ਅਗਲਾ ਜੀਵਨ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਨੇ ਪੰਮੀ, ਉਹ ਵੀ ਜਗਤਾਰ ਸਿੰਘ ਜੀ ਜੋਧੀ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਲੈਣ। ਪਰਮਿੰਦਰ ਸਿੰਘ ਜੀ, ਬਰਿੰਦਰ ਸਿੰਘ ਜੀ ਐਮਸੀ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਲੈਣ। ਬਰਿੰਦਰ ਸਿੰਘ ਜੀ
ਇੱਕ ਮਿੰਟ ਜੀ ਬਾਪੂ ਜੀ, ਇੱਕ ਇੱਧਰ ਦੇਖੋ ਸਰ, ਇੱਧਰ ਘੁੰਮਿਓ ਮਾੜਾ ਜਿਹਾ।
ਤੇ ਸਾਡੇ ਸੁੱਚਾ ਰਾਮ ਜੀ, ਉਹ ਵੀ ਆਪਣਾ ਸਨਮਾਨ ਲੈਣ।
ਬਸ।
ਸੁੱਚਾ ਰਾਮ ਜੀ, ਸੁੱਚਾ ਰਾਮ ਜੀ।